ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਪੰਜਾਬ ਦੇ ਪੰਜ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ VOTING ਸਵੇਰੇ 7 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਜਿਵੇਂ ਜਿਵੇਂ ਦਿਨ ਚੜ੍ਹਦਾ ਨਜ਼ਰ ਆ ਰਿਹਾ, ਉਸੇ ਤਰ੍ਹਾਂ ਵੋਟਰਾਂ ਦਾ ਰੁਝਾਨ ਜਿਹੜਾ ਵਾ, ਵੋਟਰਾਂ ਦੀ ਗਿਣਤੀ ਜਿਹੜੀ ਹੈ ਪੋਲਿੰਗ ਸਟੇਸ਼ਨਾਂ ਦੇ ਉੱਤੇ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਵੱਖ-ਵੱਖ VOTING ਸੈਂਟਰਾਂ ਦੀਆਂ ਦਿਖਾ ਰਹੇ ਹਾਂ, ਪੋਲਿੰਗ ਸੈਂਟਰਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਘਰਾਂ ਤੋਂ ਨਿਕਲ ਕੇ ਆਪਣੇ ਆਪਣੇ ਪਸੰਦ ਦੇ ਉਮੀਦਵਾਰ ਨੂੰ ਵੋਟ ਪਾਉਣ ਵਾਸਤੇ ਪੋਲਿੰਗ ਸਟੇਸ਼ਨਾਂ ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਮਹਿਲਾਵਾਂ ਹੋਣ, ਲਗਾਤਾਰ ਘਰਾਂ ਤੋਂ ਨਿਕਲ ਕੇ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਆਪਣੇ ਵਾਰਡ ਦੀ ਬਿਹਤਰੀ ਵਾਸਤੇ ਆਪਣੇ ਪਸੰਦ ਦੇ ਉਮੀਦਵਾਰ ਨੂੰ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ 'ਚ ਦਿਖਾਈ ਦੇ ਸਕਦਾ ਕਿ ਕਿਸ ਤਰ੍ਹਾਂ ਬਜ਼ੁਰਗ ਮਾਤਾ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਵੋਟ ਪਾਉਣ ਵਾਸਤੇ ਪੋਲਿੰਗ ਸਟੇਸ਼ਨ ਤੇ ਲੈ ਕੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਅਗਰ ਹਰ ਕੋਈ ਇਹ ਸੋਚੇਗਾ ਕਿ ਵੋਟ ਉਹਨਾਂ ਦੀ ਵੋਟ ਦੇ ਨਾਲ ਕੀ ਅਸਰ ਪੈਂਦਾ ਹੈ, ਤਾਂ ਫਿਰ ਵੋਟਾਂ ਕੌਣ ਪਾਏਗਾ?
ਹਰਬੰਸ ਕੌਰ।
ਕਿੰਨੀ ਉਮਰ ਹੈ ਜੀ ਤੁਹਾਡੀ?
ਪਤਾ ਨਹੀਂ, ਉਮਰ ਤਾਂ ਜਿਹੜੀ ਹੋ ਗਈ ਹੋ ਗਈ।
ਕਾਫੀ ਉਮਰ ਹੈ। ਤਾਂ ਮੈਂ ਦੇਖ ਰਿਹਾ ਕਿ ਤੁਸੀਂ ਥੋੜਾ ਜਿਹਾ ਚੱਲਣ ਤੋਂ ਵੀ ਮੁਸ਼ਕਿਲ ਆ ਰਹੀ ਹੈ, ਪਰ ਫਿਰ ਵੀ ਵੋਟ ਪਾਉਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਠੀਕ ਹੈ, ਪਾਣੀ ਵੀ ਚਾਹੀਦੀ ਹੈ।
ਹਾਂ, ਤਾਂ ਵੋਟ ਪਾਣੀ ਚਾਹੀਦੀ ਹੈ। ਪਰ ਕਈ ਲੋਕ ਸੋਚਦੇ ਨੇ ਕਿ ਸਾਡੀ ਵੋਟ ਨਾਲ ਕੀ ਫਰਕ ਪੈਂਦਾ ਵਾ, ਲੋਕ ਵੋਟ ਪਾਉਣ ਵਾਸਤੇ ਨਹੀਂ ਪਹੁੰਚਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਇਸੇ ਤਰ੍ਹਾਂ ਵੀ ਸਭ ਦਾ ਫਿਰ ਜੇ ਸਭ ਹੀ ਸੋਚਣ ਲੱਗ ਪੈ ਗਏ ਇਹ ਚੀਜ਼, ਤਾਂ ਫਿਰ ਪਾਏਗਾ ਕੌਣ? ਇਸ ਵਾਸਤੇ ਪਾਣੀ ਚਾਹੀਦੀ ਹੈ।
ਪਾਣੀ ਚਾਹੀਦੀ ਹੈ।
ਹਾਂ,
ਤਾਂ ਚਾਹੇ ਮੁਸ਼ਕਿਲ ਹੋਵੇ, ਚਾਹੇ ਆਸਾਨੀ ਹੋਵੇ, ਚਾਹੇ ਲਾਈਨ 'ਚ ਲੱਗਣਾ ਪਵੇ, ਵੋਟ ਜ਼ਰੂਰ ਪਾਣੀ ਚਾਹੀਦੀ।
ਪਾਣੀ ਚਾਹੀਦੀ ਹੈ, ਬਸ ਜ਼ਰੂਰ ਪਾਣੀ ਚਾਹੀਦੀ ਹੈ।
ਠੀਕ ਹੈ।
ਹਾਂਜੀ, ਬਹੁਤ ਲੋਕਾਂ ਦਾ ਉਤਸ਼ਾਹ ਹੈਗਾ। ਸਵੇਰ ਤੋਂ ਜਦ 7 ਵਜੇ ਤੋਂ ਸ਼ੁਰੂ VOTING ਹੋ ਗਈ ਹੈ ਅਤੇ ਬਹੁਤ ਲੋਕ ਘਰੋਂ ਨਿਕਲ ਕੇ ਵੋਟ ਪਾਉਣ ਆ ਰਹੇ ਆ।
ਤਾਂ ਨਗਰ ਨਿਗਮ ਦੀਆਂ ਚੋਣਾਂ ਵਾ, ਲੋਕ ਜਿਹੜਾ ਵਾ ਆਪਣੇ ਮੁਹੱਲੇ ਦੀ, ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਆਪਣਾ ਕੌਂਸਲਰ ਚੁਣਨਗੇ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਲੋਕਾਂ 'ਤੇ ਉਤਸ਼ਾਹ ਹੈ ਜੇ ਜੋ ਕੋਈ ਸਾਨੂੰ ਵਧੀਆ ਕੌਂਸਲਰ ਮਿਲ ਸਕੇ, ਜੋ ਸਾਡਾ ਭਲਾਈ ਦਾ ਕੰਮ ਕਰ ਸਕੇ, ਅਤੇ ਇਸ ਕਰਕੇ ਬਹੁਤ ਸੋ ਲੋਕ ਵੋਟਾਂ ਪਾਉਣ ਆ ਰਹੇ ਆ।
ਤਾਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, MLA Gurpreet Gogi ਵੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਅਤੇ ਉਹਨਾਂ ਦੀ ਧਰਮ ਪਤਨੀ, ਜੋ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਵੀ ਨੇ ਵਾਰਡ ਨੰਬਰ 72 ਤੋਂ, ਉਹ ਵੀ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ MLA Gurpreet Gogi ਵੱਲੋਂ ਆਪਣੀ ਵੋਟ ਨੂੰ ਪਾਇਆ ਗਿਆ ਵਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕ ਵੀ ਵੱਧ ਚੜ੍ਹ ਕੇ ਵੋਟ ਪਾਉਣ, VOTING ਜ਼ਰੂਰ ਕਰਨ, ਚਾਹੇ ਕਿਸੇ ਵੀ ਉਮੀਦਵਾਰ ਨੂੰ ਕਰਨ। ਤਾਂ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਨੇ MLA Gurpreet Gogi, ਆਪਣੇ ਪਰਿਵਾਰ ਦੇ ਨਾਲ ਵੋਟਾਂ ਪਾਉਣ ਵਾਸਤੇ ਪਹੁੰਚੇ ਹੋਏ ਸੀਗੇ, ਸੁਣੋ ਤੁਸੀਂ ਵੀ।
ਕਿਵੇਂ ਦੇਖਦੇ ਹੋ ਸਰ, ਸਵੇਰ ਦਾ ਵੇਲਾ, ਠੰਡ ਦਾ ਵੇਲਾ, ਜਿਹੜੀ ਵੋਟ ਪਾਉਣ?
ਦੇਖੋ, ਇਹ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਸਾਰਾ ਇਹ ਲੋਕਤੰਤਰ ਜਿਹੜਾ ਸੰਵਿਧਾਨ ਲਿਖਿਆ ਹੋਇਆ, ਉਹਦੇ ਤਹਿਤ ਆਮ ਸਾਰੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਇਸ ਕਰਕੇ ਮੈਂ ਵੀ ਅੱਜ ਆਪਣੀ ਵੋਟ ਕਾਸਟ ਕਰਕੇ ਆਇਆ ਹੈਗਾ ਆਪਣੇ।
ਸਰ, ਕਿਵੇਂ ਦੇਖਦੇ ਹੋ, ਨੌਜਵਾਨ ਘੱਟ ਆ ਰਹੇ ਆ, ਸਵੇਰ ਦਾ ਠੰਡ ਦਾ ਵੇਲਾ?
ਨੌਜਵਾਨ ਵੀ ਆਉਣਗੇ, ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੇ ਬਜ਼ੁਰਗ ਨੇ, ਤੁਸੀਂ ਦੇਖ ਲਓ ਸਾਝਰੇ ਉੱਠਣ ਵਾਲੇ ਨੇ, ਤੇ ਸਾਡੇ ਜਿੰਨੇ ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗ ਨੇ, ਵੀਰ ਨੇ, ਉਹ ਤਾਂ ਸਵੇਰੇ ਸਾਝਰੇ ਆ ਕੇ ਤੁਸੀਂ ਦੇਖੋ ਚਹਿਲ ਪਹਿਲ ਹੋ ਚੁੱਕੀ ਆ। ਸੋ 10, 10:30 ਵਜੇ ਤੱਕ ਠੰਡ ਦਾ ਵੀ ਮਾਹੌਲ ਹੈਗਾ, ਸਾਰੇ ਆ ਕੇ ਵੋਟ ਪਾਉਣਗੇ।
ਕੀ ਲੱਗਦਾ, ਤੁਹਾਡੀ ਵਾਈਫ ਵੀ ਇੱਥੇ ਖੜੇ, ਕਿਹੜੇ ਕੰਮਾਂ ਨੂੰ ਦੇਖਦੇ ਹੋਏ ਲੋਕ?
ਦੇਖੋ, ਗੱਲ ਇਹ ਆ, ਪੰਜਵੀਂ ਵਾਰ MC ਦੀ ਇਲੈਕਸ਼ਨ ਦੇ ਵਿੱਚ ਅਸੀਂ ਚੋਣ ਲੜ ਰਹੇ ਹਾਂ ਕਾਰਪੋਰੇਸ਼ਨ ਦੀ, ਜਿਹ 'ਚ ਚਾਰ ਵਾਰ ਆਲਰੇਡੀ ਅਸੀਂ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ, ਚਾਰ ਵਾਰ ਜਿਤਾਇਆ ਔਰ ਇਹ ਪੰਜਵੀਂ ਵਾਰ ਹੈਗੀ ਆ। ਤੇ ਮੈਨੂੰ ਪੂਰਾ ਮਾਣ ਆਪਣੇ ਲੋਕਾਂ ਤੇ, ਜਿਸ ਤਰੀਕੇ ਦੀ ਅਸੀਂ ਲੋਕਾਂ ਨੂੰ ਸਰਵਿਸਿਜ਼ ਦਿੰਦੇ ਹਾਂ, ਉਸ ਦੇ ਤਹਿਤ ਜ਼ਰੂਰ ਲੋਕ ਸਾਨੂੰ ਜੇਤੂ ਕਰਾਰ ਕਰਨਗੇ।
ਕਿਹੜੇ ਕਿਹੜੇ ਕੰਮ ਪੈਂਡਿੰਗ ਪਏ ਜਿਹੜੇ?
ਕੰਮ ਨਹੀਂ ਪੈਂਡਿੰਗ ਕੋਈ ਨਹੀਂ ਪਿਆ, ਕੰਮ ਆਲਰੇਡੀ ਚੱਲ ਰਹੇ ਨੇ। ਜਿਵੇਂ ਹੁਣ ਸਾਡਾ ਵਾਟਰ ਦਾ ਵਰਲਡ ਬੈਂਕ ਦਾ ਕੰਮ ਆ 1400 ਕਰੋੜ ਦਾ, ਜਿਹ 'ਚ ਅਸੀਂ ਸਾਰੇ ਲੁਧਿਆਣੇ ਨੂੰ ਪਾਣੀ ਦੇਣਾ ਹੈਗਾ। ਦੂਸਰਾ ਬੁੱਢੇ ਨਾਲੇ ਦੇ ਉੱਤੇ ਮੇਰਾ ਮੇਨ ਫੋਕਸ ਹੈਗਾ ਵੀ ਅਸੀਂ ਉਹਨੂੰ ਸਾਫ਼ ਕਰਨਾ ਹੈਗਾ। ਤੀਜਾ ਸਿਟੀ ਸੈਂਟਰ ਦੇ ਉੱਤੇ ਹੈ ਵੀ ਉਹਨੂੰ ਅਸੀਂ ਉਹਦਾ ਮਸਲਾ ਹੱਲ ਕਰਕੇ ਤੇ ਉੱਥੇ ਅਸੀਂ ਮੈਡੀਕਲ ਹਸਪੀਟਲ ਤੇ ਕਾਲਜ ਬਣਾਈਏ।
ਕੀ ਲੱਗਦਾ, ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹ ਵੀ ਵੱਧ ਤੋਂ ਵੱਧ ਆਪਣੀਆਂ ਵੋਟਾਂ ਕਾਸਟ ਕਰੋ, ਆਪਣਾ ਫਿਊਚਰ ਦੇਖੋ ਕਿ ਕਿਹੜਾ ਕੈਂਡੀਡੇਟ ਤੁਹਾਡੇ ਲਈ ਵਧੀਆ ਕੰਮ ਕਰਦਾ, ਉਹਨੂੰ ਵੋਟ ਕਾਸਟ ਕਰੋ। Thank you.